ਲੋਕ ਰਾਜ ਪਾਰਟੀ ਦੇ ਜਿਹੜੇ ਨੁਮਾਇੰਦੇ ਨੇ, ਅਹੁਦੇਦਾਰ ਨੇ, 24 ਘੰਟੇ ਤੁਹਾਡੇ ਲਈ ਹਾਜ਼ਰ ਨੇ। ਕੋਈ ਵੀ ਕਿਸੇ ਤਰ੍ਹਾਂ ਦੀ ਲੋੜ ਹੈ, ਕੋਈ ਪੁਲਿਸ ਪ੍ਰਸ਼ਾਸਨ ਧੱਕਾ ਕਰਦਾ ਹੈ, ਕੋਈ ਬਿਜਲੀ ਮਹਿਕਮਾ ਧੱਕਾ ਕਰਦਾ ਹੈ, ਕੋਈ ਤੁਹਾਡੇ ਕੋਲੋਂ ਕਾਰਪੋਰੇਸ਼ਨ ਵਾਲਾ ਰਿਸ਼ਵਤ ਮੰਗਦਾ, ਤਾਂ ਤੁਸੀਂ ਜਿਹੜਾ ਕਿ ਰਾਜਨ ਵਰਮਾ ਜੀ ਨੂੰ ਦੱਸ ਸਕਦੇ ਹੋ। ਤੇ ਜਿਹੜਾ ਕਿ ਇਹਨਾਂ ਤੋਂ ਹੱਲ ਨਹੀਂ ਹੁੰਦਾ ਤਾਂ ਅਸੀਂ ਬੈਠੇ ਹਾਂ, ਜਿਹੜਾ ਕਿ ਹਰ ਤਰ੍ਹਾਂ ਦਾ ਮਸਲਾ ਜਿਹੜਾ ਅਸੀਂ ਸਮਾਜ ਦਾ ਉਹ ਹੱਲ ਕਰਾਉਣ ਦੇ ਲਈ ਸਾਨੂੰ ਜੋ ਵੀ ਕਰਨਾ ਪਵੇ, ਅਸੀਂ ਉਹ ਕਰਾਉਣ ਦੇ ਲਈ ਤਤਪਰ ਹਾਂ। ਤੇ ਸਾਡੇ ਵਿੱਚ ਸਾਡੇ ਮਹਿਲਾ ਵਿੰਗ ਦੇ ਮੀਤ ਪ੍ਰਧਾਨ ਮਨਜੀਤ ਕੌਰ ਜੀ ਦਾ ਵੀ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ, ਤੇ ਸਾਡੇ ਐਸਸੀ ਵਿੰਗ ਦੇ ਪੰਜਾਬ ਦੇ ਪ੍ਰਧਾਨ ਬਹਾਦਰ ਰਾਮ ਜੀ, ਜਿਨ੍ਹਾਂ ਦੀ ਮਿਹਨਤ ਸਦਕਾ ਅੱਜ ਜਿਹੜਾ ਕਿ ਸਾਨੂੰ ਇੱਕ ਹੀਰੇ ਵਰਗਾ, ਇੱਕ ਬਹੁਤ ਹੀ ਸੂਝਵਾਨ ਤੇ ਸੰਘਰਸ਼ੀ ਯੋਧਾ ਰਾਜਨ ਵਰਮਾ ਦੇ ਰੂਪ ਦੇ ਵਿੱਚ ਮਿਲਿਆ। ਇਹਦੀ ਜਿਹੜੀ ਕਿ ਵਧਾਈ ਦੇ ਪਾਤਰ ਮਨਜੀਤ ਕੌਰ ਜੀ ਤੇ ਬਹਾਦਰ ਰਾਮ ਜੀ ਨੇ। ਤੇ ਸਾਡੇ ਨਾਲ ਸਾਡੇ ਕੌਮੀ ਮੀਤ ਪ੍ਰਧਾਨ ਬਲਕਾਰ ਸਿੰਘ ਜੀ ਮੰਗਟ ਬੈਠੇ ਨੇ, ਸਾਡੇ ਵਿਧਾਨ ਸਭਾ ਹਲਕਾ ਸਾਹਨੇਵਾਲ ਤੋਂ ਜਨਰਲ ਸੈਕਟਰੀ ਮਨਜੀਤ ਸਿੰਘ ਜੀ ਮੰਗਟ ਤੇ ਸਾਡੇ ਮੁਸਲਿਮ ਵਿੰਗ ਪੰਜਾਬ ਦੇ ਪ੍ਰਧਾਨ ਸਲਮਾਨ ਖਾਨ ਜੀ, ਉਹ ਵੀ ਇੱਥੇ ਹਾਜ਼ਰ ਨੇ। ਤੇ ਜਿੰਨੀਆਂ ਕੁ ਬੇਨਤੀਆਂ ਅਸੀਂ ਤੁਹਾਨੂੰ ਕੀਤੀਆਂ ਨੇ, ਤੁਹਾਡਾ ਕੋਈ ਕਿਸੇ ਦਾ ਕੋਈ ਸਵਾਲ ਹੋਵੇ, ਤੁਸੀਂ